ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਅੱਜ ਗੱਲ ਕਰਦੇ ਆਪਾਂ ਮੂੰਗੀ ਦੀ ਬਿਜਾਈ ਬਾਰੇ, ਜਿਹੜੇ ਭਰਾਵਾਂ ਨੇ ਕਣਕ ਵਾਲੇ ਖੇਤ ਦੇ ਵਿੱਚ ਮੂੰਗੀ ਦੀ ਬਿਜਾਈ ਕੀਤੀ ਆ। ਤੇ ਕੱਲ੍ਹ ਆਪਾਂ ਇੱਕ ਫੋਟੋ ਪਾਈ ਤੇ ਇੱਕ ਭਰਾ ਕਹਿੰਦਾ ਕਿ ਮੂੰਗੀ ਤੁਹਾਡੀ ਇਹ ਛੱਬੀ ਦਿਨਾਂ ਦੀ ਨਹੀਂ ਹੋਣੀ। ਤੇ ਮਿੱਤਰੋ, ਆਪਾਂ ਮੂੰਗੀ ਹੈ ਜਿਹੜੀ ਇਹ ਇੱਕ ਮਈ ਦੀ ਆਪਣੀ ਬਿਜਾਈ ਆ। ਆਪਾਂ ਨਾਲ ਦੀ ਨਾਲ ਤੁਹਾਨੂੰ ਅਪਡੇਟ ਕਰਦੇ ਰਹਿੰਦੇ ਹੈਗੇ। ਬਿਜਾਈ ਸਮੇਂ ਵੀ ਵੀਡੀਓ ਪਾਈ ਸੀ ਆਪਾਂ ਜਿੱਦੇ ਵੀ ਬਿਜਾਈ ਕੀਤੀ ਹੈ, ਤੇ ਬਾਕੀ ਫੋਟੋ ਆਪਾਂ ਹਰ ਰੋਜ਼ ਡੇਲੀ ਅਪਲੋਡ ਕਰਦੇ ਆ। ਤੇ ਸੋਹਣੀ ਆਪਣੀ ਮੂੰਗੀ ਆ, ਤੁਸੀਂ ਦੇਖ ਸਕਦੇ ਹੋਗੇ। ਤੇ ਕਿਸਾਨ ਵੀਰੋ, ਜਿਨ੍ਹਾਂ ਨੇ ਕਣਕ ਵਾਲੇ ਦੇ ਵਿੱਚ ਮੂੰਗੀ ਬੀਜੀ ਹੈ ਨਾ, ਸਭ ਤੋਂ ਪਹਿਲਾਂ ਜਿਹੜੀ ਤੁਸੀਂ ਚੋਣ ਕਰਨੀ ਆ, ਬੀਜ ਦੀ ਚੋਣ ਜਿਹੜੀ ਤੁਹਾਡੀ ਸਹੀ ਹੋਣੀ ਲਾਜ਼ਮੀ ਆ, ਕਿਉਂਕਿ ਜੇ ਤੁਸੀਂ ਬੀਜ ਦੀ ਚੋਣ ਗਲਤ ਕਰ ਲਈ ਤਾਂ ਤੁਹਾਡੀ ਮੂੰਗੀ ਆ ਜਿਹੜੀ ਕਾਮਯਾਬ ਨਹੀਂ ਹੋਣੀ। ਬੀਜ ਆ ਜਿਹੜਾ ਆਪਾਂ ਕੋਈ ਐਡ ਨਹੀਂ ਕਰ ਰਹੇ, ਕੋਈ ਪ੍ਰਮੋਸ਼ਨ ਨਹੀਂ ਕਰਦੇ ਕਿਸੇ ਵੀ ਕੰਪਨੀ ਦੀ, ਪਰ ਜਿਹੜਾ ਕਣਕ ਵਾਲੇ ਦੇ ਵਿੱਚ ਮੈਂ ਐਕਸਪੀਰੀਅੰਸ ਕੀਤਾ ਆਪਣਾ, ਪਿਛਲੇ ਚਾਰ ਸਾਲਾਂ ਤੋਂ ਆਪਾਂ ਮੂੰਗੀ ਲਾ ਰਹੇ ਹਾਂ, ਕਣਕ ਵਾਲੇ ਦੇ ਵਿੱਚ ਬਿਜਾਈ ਕਰ ਰਹੇ ਹਾਂ। ਉਹਦੇ ਵਿੱਚ ਜਿਹੜਾ ਤਿੰਨ ਚਾਰ ਆਪਾਂ ਬੀਜ ਟਰਾਈ ਕਰਕੇ ਦੇਖੇ ਆ, ਤੇ ਪਰ ਜਿਹੜਾ ਸਭ ਤੋਂ ਵਧੀਆ ਕਣਕ ਵਾਲੇ ਦੇ ਵਿੱਚ ਬੀਜ ਜਿਹੜਾ ਕਾਮਯਾਬ ਆ, ਉਹ ਬਾਂਸੀ ਗੋਲਡ ਬੀਜ ਆ ਜਿਹੜਾ ਕਾਮਯਾਬ ਆ ਕਣਕ ਵਾਲੇ ਦੇ ਵਿੱਚ। ਤੇ ਬਾਕੀ ਆ ਤੁਸੀਂ ਮੂੰਗੀ ਦੇਖ ਸਕਦੇ ਹੋ, ਆਪਣਾ ਖੁਦ ਦਾ ਆਪਦਾ ਹੀ ਬੀਜ ਹੈਗਾ, ਉਹੀ ਬੀਜ ਆਪਾਂ ਰੱਖ ਲੈਂਦੇ ਹਾਂ ਇਹ ਵਾਰ ਤੇ ਉਹੀ ਦੁਬਾਰਾ ਬਿਜਾਈ ਕਰ ਦਿੰਦੇ ਹਾਂ। ਤੇ ਬਾਂਸੀ ਗੋਲਡ ਆ ਆਪਣੀ ਮੂੰਗੀ ਆ। ਹਲੇ ਇਸ ਇਸ ਵਾਰ ਨਾ ਥੋੜ੍ਹੇ ਜਿਹੇ ਜ਼ਿਆਦਾ ਕੱਖ ਕਾਨ ਹੋ ਗਏ, ਕਿਉਂਕਿ ਮੀਂਹ ਜ਼ਿਆਦਾ ਪੈ ਗਏ, ਉਹਦੇ ਕਾਰਨ ਥੋੜ੍ਹੀ ਜਿਹੀ ਸਮੱਸਿਆ ਆਈ। ਕਿਤੇ ਕਿਤੇ ਵਿਰਲੀ ਵੀ ਹੈਗੀ ਆ, ਤੁਹਾਨੂੰ ਦਿਖਾ ਦਿੰਦੇ ਹੈਗੇ। ਬੀਜ ਤਾਂ ਆਪਾਂ ਪੂਰਾ ਪਾਇਆ ਸੀ, ਆਪਾਂ ਪੰਦਰਾਂ ਕਿੱਲੋ ਤੋਂ ਪਲੱਸ ਹੀ ਬੀਜ ਜਿਹੜਾ ਪਾਉਣੇ ਹੈਗੇ, ਪਰ ਜਦੋਂ ਮੀਂਹ ਦੇ ਨਾਲ ਇਹਦੇ ਕਰੰਡ ਹੋ ਗਈ ਸੀ, ਤੇ ਪਰ ਜ਼ੀਰੋ ਡਰਿਲ ਦੀ ਬਿਜਾਈ ਹੋਣ ਕਾਰਨ ਹੌਲੀ ਹੌਲੀ ਜਿਹੜੀ ਮੂੰਗੀ ਸਾਰੀ ਬਾਹਰ ਨਿਕਲ ਆਈ। ਤੇ ਇਸ ਵਾਰ ਇੱਕ ਗੱਲ ਤੁਹਾਨੂੰ ਮੈਂ ਇਹ ਦੱਸ ਦਿਆਂ ਕਿ ਸੁੰਡੀ ਦੀ ਸਮੱਸਿਆ ਬਹੁਤ ਘੱਟ ਹੈ। ਤੇ ਕਈ ਕਿਸਾਨ ਵੀਰਾਂ ਦੇ ਹੁਣ ਸਵਾਲ ਆ ਰਹੇ ਆ ਕਿ ਮੂੰਗੀ ਸਾਡੀ ਪੀਲੀ ਪੈ ਰਹੀ ਹੈ। ਪਹਿਲੀ ਗੱਲ ਤਾਂ ਬੀਜ ਦੀ ਚੋਣ ਨਹੀਂ ਸਹੀ। ਜਦੋਂ ਆਪਾਂ ਬੀਜ ਦੀ ਚੋਣ ਨਹੀਂ ਸਹੀ ਕਰਦੇ ਤਾਂ ਉੱਥੇ ਆ ਜਿਹੜੇ ਮੂੰਗੀ ਨੇ ਪੀਲੀ ਪੈਣਾ ਲਾਜ਼ਮੀ ਹੈ, ਕਿਉਂਕਿ ਜਿਹੜੀਆਂ ਵੈਰਾਈਟੀਆਂ ਪੀਲਾ ਪੀਲਾਪਣ ਆਉਂਦਾ ਕਈ ਵੈਰਾਈਟੀਆਂ ਦੇ ਵਿੱਚ, ਪੁਰਾਣੀਆਂ ਵੈਰਾਈਟੀਆਂ, ਉਹਨਾਂ ਦੀ ਬਿਜਾਈ ਕਰਨ ਦਾ ਕੋਈ ਫਾਇਦਾ ਨਹੀਂ। ਜਦੋਂ ਪੀਲਾਪਣ ਆ ਗਿਆ ਇੱਕ ਵਾਰੀ, ਫਿਰ ਚਾਹੇ ਤੁਸੀਂ ਜਿਹੜੀ ਮਰਜ਼ੀ ਸਪਰੇਅ ਕਰੀ ਚਲੋ, ਜੋ ਕੁਛ ਮਰਜ਼ੀ ਕਰੀ ਜਾਓ, ਅਤੇ ਉਹਦੇ ਨਾਲ ਤੁਹਾਡੀ ਮੂੰਗੀ ਹੈ ਜਿਹੜੀ ਹਰੀ ਨਹੀਂ ਹੋਣ ਲੱਗੀ ਅਤੇ ਫਲੀਆਂ ਵੀ ਪੀਲੀਆਂ ਹੋਣਗੀਆਂ ਅਤੇ ਪੱਲੇ ਆਪਣੇ ਕੱਖ ਨਹੀਂ ਪੈਣਾ। ਅਤੇ ਦੂਜੇ ਨੰਬਰ 'ਤੇ ਕਈ ਭਰਾ ਜਿਹੜੇ ਲੋੜ ਤੋਂ ਜ਼ਿਆਦਾ ਖਰਚਾ ਕਰ ਦਿੰਦੇ ਹੈਗੇ। ਕਿਸਾਨ ਵੀਰੋ, ਇਹਦੇ 'ਤੇ ਖਰਚਾ ਵੀ ਜਿਹੜਾ ਲਿਮਟ 'ਚ ਰਹਿ ਕੇ ਕਰੋ। ਜ਼ਿਆਦਾ ਖਰਚਾ ਕਰਾਂਗੇ ਫਿਰ ਵੀ ਕਈ ਵਾਰ ਕਿ ਬਾਰਿਸ਼ਾਂ ਜ਼ਿਆਦਾ ਪੈ ਜਾਂਦੀਆਂ ਅਤੇ ਉਦੋਂ ਵੀ ਆਪਣੇ ਹੱਥ ਪੱਲੇ ਨਹੀਂ ਕੁਛ ਆਉਂਦਾ ਗਾ। ਲਿਮਟ 'ਚ ਰਹਿ ਕੇ ਖਰਚਾ ਕਰੋ, ਇਕੱਲੀਆਂ ਸੁੰਡੀ ਵਾਲੀਆਂ ਸਪਰੇਆਂ ਕਰੋ। ਵੱਧ ਤੋਂ ਵੱਧ ਤੁਸੀਂ ਇੱਕ ਜਾਂ ਦੋ ਵਾਰ ਫੰਗੀਸਾਈਡ ਅਤੇ ਨਾਲ ਤੇਲੇ ਵਾਲੀ ਸਪਰੇਅ, ਅਤੇ ਇੱਕ ਸਪਰੇਅ ਆਪਾਂ ਜੂੰ ਵਾਲੀ ਕਰਨੀ ਹੈ ਇਹਦੇ 'ਤੇ, ਉਹ ਸਪਰੇਅ ਲਾਜ਼ਮੀ ਆ, ਕਿਉਂਕਿ ਜੂੰ ਵਾਲੀ ਸਪਰੇਅ ਦੇ ਨਾਲ ਆ ਜਿਹੜਾ ਫਲੀਆਂ ਦਾ ਕਾਫੀ ਨੁਕਸਾਨ ਹੁੰਦਾ। ਬਾਕੀ ਆ ਜਿਹੜਾ ਪੀਲਾ ਰੋਗ ਆ, ਜਦੋਂ ਜੂੰ ਆਪਣੇ ਖੇਤ ਦੇ ਵਿੱਚ ਪੈਂਦੀ ਹੈ ਤਾਂ ਇੱਕ ਦੂਜੇ ਬੂਟੇ ਤੋਂ ਦੂਸਰੇ ਬੂਟੇ ਜਾਂਦਾ, ਤਾਂ ਫਿਰ ਵੀ ਬੂਟੇ ਪੀਲੇ ਹੁੰਦੇ ਆ। ਜੂੰ ਵਾਲੀ ਸਪਰੇਅ ਆਪਾਂ ਲਾਜ਼ਮੀ ਕਰਨੀ ਹੈਗੀ। ਹੋਰ ਕੋਈ ਜ਼ਿਆਦਾ ਖਰਚਾ ਨਾ ਕਰੋ, ਇੱਕ ਬੈਗ ਜਾਂ ਅੱਧਾ ਬੈਗ ਤੁਸੀਂ ਯੂਰੀਆ ਦਾ ਪਾਉਣਾ ਇਹਦੇ ਉੱਪਰ। ਜੇ ਕਣਕ ਵਾਲਾ ਖੇਤ ਆ ਤਾਂ ਇੱਕ ਬੈਗ ਤੱਕ ਆਪਾਂ ਪਾ ਸਕਦੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਬਾਕੀ ਪਾਣੀ ਆ ਜਿਹੜਾ ਧਿਆਨ ਦੇ ਨਾਲ ਲਾਓ। ਪਾਣੀ ਵੀ ਜੇ ਜ਼ਿਆਦਾ ਲਾਵਾਂਗੇ ਤਾਂ ਜ਼ਿਆਦਾ ਸਰਵੀ ਹੋ ਗਈ ਤਾਂ ਫਿਰ ਵੀ ਇਹਦੇ ਪੱਲੇ ਕੱਖ ਕੱਖ ਨਹੀਂ ਪੈਣਾ। ਜਿੰਨੀ ਖੁਸ਼ਕ ਰਹੂਗੀ ਓਨਾ ਮੂੰਗੀ ਨੇ ਜਿਹੜਾ ਝਾੜ ਵਧੀਆ ਦੇਣਾ ਗਾ। ਅਤੇ ਜ਼ਿਆਦਾ ਮੇਰੀ ਤਾਂ ਇਹੀ ਐਡਵਾਈਸ ਤੁਹਾਨੂੰ, ਕੋਈ ਜ਼ਿਆਦਾ ਖਰਚਾ ਨਾ ਕਰੋ, ਇਕੱਲੀਆਂ ਸੁੰਡੀ ਵਾਲੀਆਂ ਸਪਰੇਆਂ ਕਰੋ। ਇਸ ਵਾਰ ਸੁੰਡੀ ਦਾ ਅਟੈਕ ਬਹੁਤ ਘੱਟ ਆ। ਆਹ ਆਪਣੀ ਮੂੰਗੀ ਹੁਣ ਸਤਾਈ ਦਿਨ ਦੀ ਹੋ ਗਈ ਆ ਅਤੇ ਆਪਾਂ ਇਹਦੇ 'ਤੇ ਹਾਲੇ ਤੱਕ ਇੱਕ ਸਪਰੇਅ ਕਰੀ ਹੈਗੀ, ਲਿਕੁਇਡ ਪ੍ਰੋਕਲੇਨ ਕਰੀ ਸੀ ਆਪਾਂ। ਸਸਤੀ ਸਪਰੇਅ ਕਰੀ ਹੈ, ਕੋਈ ਜ਼ਿਆਦਾ ਮਹਿੰਗੀ ਸਪਰੇਅ ਨਹੀਂ ਕਰੀ। ਪ੍ਰੋਕਲੇਨ ਕਰ ਲਿਆ ਕਰੋ, ਵਧੀਆ ਰਿਜ਼ਲਟ ਮਿਲ ਜਾਂਦਾ, ਕੋਈ ਦਸ ਦਸ ਬਾਰਾਂ ਦਿਨ ਵਧੀਆ ਕੱਟ ਜਾਂਦੀ ਹੈ, ਨਾਲੇ ਰਿਜ਼ਲਟ ਤੁਰੰਤ ਮਿਲਦਾ ਗਾ। ਜਾਂ ਫਿਰ ਕੋਰਾਜਨ ਕਰ ਲਿਆ ਕਰੋ, ਕੋਰਾਜਨ ਜਿਹੜੀ ਥੋੜ੍ਹੀ ਜਿਹੀ ਮਹਿੰਗੀ ਪੈਂਦੀ ਆ। ਅਤੇ ਆਪਣੀ ਐਡਵਾਈਸ ਤੁਹਾਨੂੰ ਇਹੀ ਆ, ਕੋਈ ਖਰਚਾ ਜ਼ਿਆਦਾ ਨਾ ਕਰੋ। ਆਹ ਤੁਸੀਂ ਆਪਣੀ ਮੂੰਗੀ ਦੇਖ ਸਕਦੇ ਹੋ, ਬਹੁਤ ਸੋਹਣੀ ਘਿਓ ਵਰਗੀ ਜਿਵੇਂ ਚੋਪੜੀ ਹੁੰਦੀ ਆ ਅਤੇ ਸੋਹਣੀ ਮੂੰਗੀ ਆ ਜੀ। ਇਸ ਵਾਰ ਕਣਕ ਥੋੜ੍ਹੀ ਜਿਹੀ ਜ਼ਿਆਦਾ ਉੱਗਰੀ ਹੈਗੀ, ਇਹਦੇ ਕਰਕੇ ਥੋੜ੍ਹੀ ਸਮੱਸਿਆ ਆ ਰਹੀ ਹੈਗੀ। ਬਾਕੀ ਦੇਖਦੇ ਹਾਂ ਜੇ ਉੱਪਰ ਦੀ ਵੈਸੇ ਤਾਂ ਲੰਘ ਹੀ ਚੁੱਕੀ ਆ, ਨਹੀਂ ਤਾਂ ਫਿਰ ਇੱਕ ਸਪਰੇਅ ਕਰਾਂਗੇ ਕੱਖਾਂ ਵਾਸਤੇ ਵੀ, ਨਾਲੇ ਜੇ ਕੋਈ ਕੱਖ ਆਉਣਾ ਹੋਇਆ ਤਾਂ ਕਣਕ ਵੀ ਮੱਚ ਜੂਗੀ ਉਹਦੇ ਨਾਲ। ਅਤੇ ਬਾਕੀ ਧੰਨਵਾਦ, ਤੁਸੀਂ ਵੀ ਦੱਸਿਓ ਕਿਹੜੀ ਮੂੰਗੀ ਦੀ ਬਿਜਾਈ ਕੀਤੀ ਹੈ ਅਤੇ ਕਿੱਦਾਂ ਦੀ ਤੁਹਾਡੀ ਮੂੰਗੀ ਖੇਤ ਦੇ ਵਿੱਚ ਖੜ੍ਹੀ ਹੈਗੀ, ਕਿਹੜੀ ਵਰਾਇਟੀ ਤੁਸੀਂ ਲਾਈ ਹੈ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਨਾ ਅਤੇ ਪੇਜ ਨੂੰ ਜ਼ਰੂਰ ਫੋਲੋ ਕਰਨਾ।